ਬਾਬਾ ਫਰੀਦ ਮੇਲੇ ਦੇ ਸਬੰਧੇ ਵਿੱਚ ਅੱਜ ਕੁਝ ਕੁ ਟਰੈਕਟਰ ਸੀਗੇ ਜਿਹੜੇ ਹੁੱਲੜ ਬਾਜ ਉਹਨਾਂ ਨੇ ਹੁੱਲੜ ਬਾਜੀ ਕੀਤੀ ਡੈਕ ਲਾ ਕੇ ਉੱਤੇ ਮਾਰਦੇ ਸੀ ਫੂਟਿੰਗ ਕਰਦੇ ਸੀਗੇ ਉਹਨਾਂ ਨੂੰ ਫੜ ਕੇ ਬਾਣੀ ਤੇ 던 ਲੱਗਿਆ ਸੀ ਉਹਨਾਂ ਦੇ ਖਰਾਬ ਬਣ ਗਏ ਜਿਹੜੇ ਸੱਖੀ ਸੱਖੀ ਕਾਫੀ ਕਰਾਂਗੇ ਉਸ ਤੋਂ ਪਹਿਲਾਂ ਵੀ ਇੱਕ ਦੋ ਟਰੈਕਟਰ ਬੰਦ ਕੀਤੇ ਆ ਇੱਕ ਗੰਨੀ ਗਰ ਸਿੰਘ ਮਾਰਕੀਟ ਦੇ ਵਿੱਚ ਕੋਈ ਗੱਡੀਆਂ ਵਾਲੇ ਸੀਗੇ ਜੀਪਾਂ ਤੋਂ ਪੱਖਲੀਆਂ ਵਾਲੇ ਉਹ ਸਾਨੂੰ ਮੈਸੇਜ ਆਇਆ ਸੀ ਸਾਡੇ ਜਾਣ ਤੋਂ ਪਹਿਲਾਂ ਭੱਜ ਗਏ ਮੈਂ ਪਹਿਲਾਂ ਵੀ ਰਿਕਵੈਸਟ ਦੀ ਕੀਤੀ ਹੋਈ ਆ ਵੀ ਤੁਸੀਂ ਮੇਲਾ ਦੇਖੋ ਮੇਲੇ ਦਾ ਆਨੰਦ ਮਾਣੋ ਹੁੱਲੜ ਬਾਜੀ ਬਿਲਕੁਲ ਨਹੀਂ ਚੱਲੂਗੀ ਉਕੇ ਪੁਲਿਸ ਦੀ ਸ਼ਕਤੀ ਹੈ ਪੁਲਿਸ ਨੇ ਆਮ ਜਿਹੜੇ ਪਬਲਿਕ ਸ਼ਾਂਤੀ ਚਾਹੁੰਦੀ ਹੈ ਸ਼ਾਂਤੀਪੂਰਵਕ ਮੇਲੇ ਦਾ ਲਾਭ ਠਾਉਣ ਦੇ ਲਾਫਤੇ ਜਾਂ ਉਹ ਸਰਦਾਰਾਂ ਦੇ ਕੋਲ ਭੇਟ ਕਰਨੇ ਆ ਵਤਨਵਾਦ ਦਾ ਪੁਲਿਸ ਤੇ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਕਰੂਗਾ ਉਹਦੇ ਨਾਲ ਸ਼ਕਤੀ ਦੇ ਸ਼ਕਤੀ ਕਰ ਦਿੱਤੀ ਜੇ ਹਣੇ ਹੁਣ ਇਹ ਇਹ ਇਹਨਾਂ ਦਾ ਕਰਾਉਣਾ ਗਿਆ ਇਹਨਾਂ ਦਾ ਇਹ ਮੈਨ ਲਗਾਉਣਾ ਚਾਹੀਦਾ ਇਹ ਕਰਾਉਣੀ ਪ੍ਰਮਾਣਿਕਰਣਾ ਕੀ ਹੈ ਉੱਥੇ ਛੱਡ ਦੇਣੀ ਜਾ ਕੇ ਅੱਛਾ ਕਹਿੰਦਾ ਕਿਹੜਾ ਮੁੰਡਾ ਬਾਬਾ ਫਰੀਦ ਮੇਲੇ ਦੇ ਸਬੰਧ ਵਿੱਚ ਅੱਜ ਕੁਝ ਕੁ ਟਰੈਕਟਰ ਸੀਗੇ ਜਿਹੜੇ ਹੁੱਲਰ ਬਾਜ ਉਹਨਾਂ ਨੇ ਹੁੱਲਰ ਬਾਜੀ ਕੀਤੀ ਡੈਕ ਲਾ ਕੇ ਤੇ ਮਾਰਦੇ ਸੀ ਹੂਟਿੰਗ ਕਰਦੇ ਸੀਗੇ ਉਹਨਾਂ ਨੂੰ ਫੜ ਕੇ ਬਾਣੇ ਤੇ 던 ਲੱਗਿਆ ਸੀ ਉਹਨਾਂ ਦੇ ਖਿਲਾਫ ਬਣਦੀ ਜਿਹੜੀ ਸੱfte ਸੱfte ਕਾਰਵਾਈ ਕਰਾਂਗੇ ਉਹ ਤੋਂ ਪਹਿਲਾਂ ਵੀ ਇੱਕ ਲੋ ਟਰੈਕਟਰ ਬੰਦ ਕੀਤਾ ਇੱਕ ਗੰਨੀ ਗਿਲ ਸਿੰਘ ਮਾਰਕੀਟ ਦੇ ਵਿੱਚ ਕੋਈ ਗੱਡੀਆਂ ਵਾਲੇ ਸੀਗੇ ਜੀਪਾਂ ਤੋਂ ਪੱਖਲੀਆਂ ਵਾਲੇ ਉਹ ਸਾਨੂੰ ਮੈਸੇਜ ਆਇਆ ਸੀ ਸਾਡੇ ਜਾਣ ਤੋਂ ਪਹਿਲਾਂ ਪੱਜ ਗਏ ਮੈਂ ਪਹਿਲਾਂ ਵੀ ਰਿਕਵੈਸਟ ਕੀਤੀ ਹੋਈ ਆ ਵੀ ਤੁਸੀਂ ਮੇਲਾ ਦੇਖੋ ਮੇਲੇ ਦਾ ਆਨੰਦ ਮਾਣੋ ਹੁੰਲੜਬਾਜੀ ਬਿਲਕੁਲ ਨਹੀਂ ਚੱਲੂਗੀ ਕਿਉਂਕਿ ਪੁਲਿਸ ਦੀ ਸ਼ਕਤੀ ਹੈ ਪੁਲਿਸ ਨੇ ਆਮ ਜਿਹੜੇ ਪਬਲਿਕ ਸ਼ਾਂਤੀ ਚਾਹੁੰਦੀ ਹੈ ਸ਼ਾਂਤੀਪੂਰਵਕ ਮੇਲੇ ਦਾ ਲਾਭ ਠਾਉਣ ਦੇ ਲਾਫਤੇ ਜਾਂ ਉਹ ਸ਼ਰਦਾ ਦੇ ਕੋਲ ਭੇਟ ਕਰਨੇ ਆ ਵਤਨਵਾਰ ਦਾ ਪੁਲਿਸ ਤੇ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਕਰੂਗਾ ਉਹਦੇ ਨਾਲ ਸ਼ਕਤੀ ਦੇ ਸ਼ਕਤੀ ਕਰ ਦਿੱਤੀ ਜਾਵੇ ਹਣ ਹੁਣ ਇਹ ਇਹਨਾਂ ਇਹਨਾਂ ਦਾ ਕਰਾਉਣਾ ਗਿਆ ਇਹਨਾਂ ਦਾ ਇਹਨਾਂ ਦਾ ਕਰਾਉਣਾ ਕੋਈ ਨਹੀਂ ਇਹ ਕਰਵਾਉਣੀ ਪਰਮਾਨੈਂਟ ਕਰਾਉਣਾ ਗਿਆ ਉੱਥੇ ਛੱਡ ਦੇਣੀ ਜਾ ਕੇ ਅੱਛਾ ਮਾਣੇ ਕਿਸੇ ਕਿਹੜਾ ਮੁੰਡਾ ਹੋਰ ਅੱਗੇ ਹੋਰ ਜਿੱਤੀ ਜਾ ਬਾਬਾ ਫਰੀਦ ਮੇਲੇ ਦੇ ਸਬੰਧ ਵਿੱਚ ਅੱਜ ਕੁਝ ਕੁ ਟਰੈਕਟਰ ਸੀਗੇ ਜਿਹੜੇ ਹੁੱਲਰ ਬਾਜ ਉਹਨਾਂ ਨੇ ਹੁੱਲਰ ਬਾਜੀ ਕੀਤੀ ਡੈਕ ਲਾ ਕੇ ਉੱਤੇ ਮਾਰਦੇ ਸੀ ਹੂਟਿੰਗ ਕਰਦੇ ਸੀਗੇ ਉਹਨਾਂ ਨੂੰ ਫੜ ਕੇ ਬਾਣੀ ਤੇ ਜਨ ਲੱਗਿਆ ਸੀ ਉਹਨਾਂ ਦੇ ਖਰਾਬ ਬਣਦੀ ਜਿਹੜੀ ਸੱਖੀ ਸੱਖੀ ਕਾਫੀ ਕਰਾਂਗੇ ਉਸ ਤੋਂ ਪਹਿਲਾਂ ਵੀ ਇੱਕ ਲੋ ਟਰੈਕਟਰ ਬੰਦ ਕੀਤਾ ਇੱਕ ਗੰਨੀ ਗਰ ਸਿੰਘ ਮਾਰਕੀਟ ਦੇ ਵਿੱਚ ਕੋਈ ਗੱਡੀਆਂ ਵਾਲੇ ਸੀਗੇ ਜੀਪਾਂ ਤੋਂ ਪੱਖੀਆਂ ਵਾਲੇ ਉਹ ਸਾਨੂੰ ਮੈਸੇਜ ਆਇਆ ਸੀ ਸਾਡੇ ਜਾਣ ਤੋਂ ਪਹਿਲਾਂ ਭੱਜ ਗਏ ਮੈਂ ਪਹਿਲਾਂ ਵੀ ਰਿਕਵੈਸਟ ਕੀਤੀ ਹੋਈ ਆ ਵੀ ਤੁਸੀਂ ਮੇਲਾ ਦੇਖੋ ਮੇਲੇ ਦਾ ਆਨੰਦ ਮਾਣੋ ਹੁੰਲੜਵਾਦੀ ਬਿਲਕੁਲ ਨਹੀਂ ਚੱਲੂਗੀ ਕਿਉਂਕਿ ਪੁਲਿਸ ਦੀ ਸ਼ਕਤੀ ਹੈ ਪੁਲਿਸ ਨੇ ਆਮ ਜਿਹੜੇ ਪਬਲਿਕ ਸ਼ਾਂਤੀ ਚਾਹੁੰਦੀ ਹੈ ਸ਼ਾਂਤੀਪੂਰਵਕ ਮੇਲੇ ਦਾ ਲਾਭ ਠਾਉਣ ਦੇ ਲਾਫਤੇ ਜਾਂ ਉਹ ਸ਼ਰਦਾ ਦੇ ਕੋਲ ਭੇਟ ਕਰਨੇ ਆ ਵਤਨਵਾਰ ਦਾ ਪੁਲਿਸ ਤੇ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਸ਼ਰਾਰਤ ਕਰੂਗਾ ਉਹਦੇ ਨਾਲ ਸ਼ਕਤੀ ਦੇ ਸ਼ਕਤੀ ਕਰ ਦਿੱਤੀ ਜਾਵੇ ਇਹ ਹੁਣ ਇਹ ਇਹਨਾਂ ਦਾ ਕਰਾਉਣਾ ਗਿਆ ਇਹਨਾਂ ਦਾ ਇਹਨਾਂ ਨੂੰ ਲਗਾਉਣਾ ਚਾਹੀਦਾ ਇਹ ਕਰਾਉਣੀ ਪਰਣਾ ਨਹੀਂ ਕਰਾਉਣਾ ਗਿਆ ਉੱਥੇ ਛੱਡ ਦੇਣੀ ਜਾ ਕੇ ਪਹਿਲਾਂ ਕਿਹੜਾ ਮੁੰਡਾ